ਤੁਸੀਂ ਰਾਜਾ ਵੜਿੰਗ ਦੀ ਬੇਟੀ ਇਸ ਵਕਤ ਮੌਜੂਦ ਨੇ, ਕਿਵੇਂ ਜਿਹਾ ਲੱਗ ਰਿਹਾ ਸਭ ਤੋਂ ਪਹਿਲਾਂ? ਕਿਉਂਕਿ ਇਮੋਸ਼ਨਲ ਹੋ ਗਏ ਸੀ ਪਹਿਲਾਂ ਤਾਂ ਪਾਪਾ ਨੂੰ ਦੇਖ ਕੇ, ਪਾਪਾ ਨੂੰ ਜਿੱਦਾਂ ਦੇਖਣ ਦੀ ਆਦਤ ਹੋ ਗਈ ਹੈ, ਐਂ ਦੇਖਣਾ ਹੈ ਅੱਗੇ ਵੀ।
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ ਕਿ ਪਾਪਾ ਨੂੰ ਗਿੱਦੜਬਾਹਾ ਦੇ, ਲੁਧਿਆਣੇ ਦੇ ਲੋਕਾਂ ਨੇ ਮੌਕਾ ਦਿੱਤਾ, ਇੰਨਾ ਪਿਆਰ ਦਿੱਤਾ ਤੇ ਮੈਂ ਪੂਰੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਨਹੀਂ ਕਰ ਸਕਦੀ ਜਿਨ੍ਹਾਂ ਨੇ ਕਾਂਗਰਸ, ਸਿਰਫ ਪਾਪਾ ਨੂੰ ਨਹੀਂ, ਪੂਰੀ ਕਾਂਗਰਸ ਪਾਰਟੀ ਨੂੰ ਪੰਜਾਬ ਚੋਂ ਜਿਤਾਇਆ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਅਸੀਂ ਪੰਜਾਬ ਦੇ ਲੋਕਾਂ ਦਾ ਕਦੇ ਦੇਣਾ ਨਹੀਂ ਦੇ ਸਕਦੇ।
ਛੋਟੀ ਜਿਹੀ ਉਮਰ ਹੈ ਹੱਲੇ, ਪਰ ਫੇਰ ਵੀ ਤੁਸੀਂ ਇੰਨੀ ਗੱਲ ਕਰ ਰਹੇ ਹੋ। ਵਿਰੋਧੀਆਂ ਬਾਰੇ ਕੀ ਕਹੋਗੇ ਜਿਹੜੇ ਪਾਪਾ ਦੇ ਖਿਲਾਫ ਹਮੇਸ਼ਾ ਗੱਲ ਕਰਦੇ ਸੀਗੇ ਕਿ ਗਿੱਦੜਬਾਹੇ ਦੇ ਨੇ, ਲੁਧਿਆਣਵੀ, ਹੁਣ ਤਾਂ ਲੁਧਿਆਣਵੀ ਹੋ ਗਏ ਨੇ?
ਅਸੀਂ ਪੰਜਾਬ ਦੇ ਨਾਗਰਿਕ ਹਾਂ, ਅਸੀਂ ਕਦੇ ਬਾਹਰਲੇ ਸੀਗੇ ਨਹੀਂ। ਪੰਜਾਬ ਤੋਂ, ਪਾਪਾ ਪੰਜਾਬ ਦੇ ਰਹਿਣ ਵਾਲੇ ਆ, ਇੱਥੇ ਵੱਡੇ ਹੋਏ ਆ ਤੇ ਵਿਰੋਧੀਆਂ ਦਾ ਕੁਝ ਕਹਿਣ ਦੀ ਲੋੜ ਨਹੀਂ ਜੀ। ਪਾਪਾ ਨੂੰ ਲੋਕਾਂ ਨੇ ਇੰਨਾ ਪਿਆਰ ਦਿੱਤਾ ਹੈ ਤੇ I think ਇਹ ਬਹੁਤ ਬਹੁਤ ਵੱਡੀ ਸਟੇਟਮੈਂਟ ਹੈ।
ਅੱਧਾ ਦਿਨ ਗਿੱਦੜਬਾਹੇ, ਅੱਧਾ ਦਿਨ ਲੁਧਿਆਣੇ।
I think ਸਾਡੀ ਪੂਰੀ ਜ਼ਿੰਦਗੀ ਪੰਜਾਬ ਦੀ ਸੇਵਾ 'ਚ ਨਿਕਲ ਜੂਗੀ ਜੀ ਤੇ ਅਸੀਂ ਸਿਰਫ ਲੁਧਿਆਣਾ, ਗਿੱਦੜਬਾਹਾ, ਲੁਧਿਆਣੇ ਤਾਂ ਆਪਦਾ ਪੂਰਾ 100% ਦੇਵਾਂਗੇ, ਗਿੱਦੜਬਾਹਾ ਵੀ ਪੂਰਾ 100% ਦੇਵਾਂਗੇ ਤੇ ਪੂਰੇ ਪੰਜਾਬ ਨੂੰ I think ਮੇਰੇ ਮੋਮ ਤੇ ਡੈਡ ਦੋਵੇਂ ਆਪਦਾ 100% ਦੇਣਗੇ ਜੀ।
ਇਸ ਵਕਤ ਤਸਵੀਰਾਂ ਤੁਸੀਂ ਦੇਖੋ, ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵਕਤ ਗੱਡੀ ਦੇ ਉੱਤੇ ਨੇ, ਫੁੱਲਾਂ ਦੀ ਵਰਸ਼ਾ ਹੋ ਰਹੀ ਹੈ ਇਸ ਵਕਤ। ਵੜਿੰਗ ਸਾਹਿਬ, ਇੰਡੀਆ ਅਲਾਈਅੰਸ ਦੀ ਜਿੱਤ ਹੋ ਰਹੀ ਹੈ, ਉਸ ਤੇ ਕੀ ਕਹੋਗੇ?
ਮੈਂ ਜਿਹੜੀ ਕਿ ਪੋਜ਼ਿਟਿਵ ਅਪਰੋਚ ਸੀ ਪਾਰਟੀ ਦੀ ਔਰ ਜਿਸ ਪ੍ਰਕਾਰ ਲਾਈਕ ਮਾਈਂਡਡ ਇਕੱਠੇ ਹੋਏ ਇਸ ਦੇਸ਼ ਨੂੰ ਬਚਾਉਣ ਵਾਸਤੇ, ਲੋਕਾਂ ਨੇ ਬਹੁਤ ਸਾਨੂੰ ਫਤਵਾ ਦਿੱਤਾ। ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਔਰ ਮੈਨੂੰ ਲੱਗਦਾ ਕਿ ਇਸ ਦੇਸ਼ ਦੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਬੜੀ ਲੋੜ ਹੈ, ਬਹਾਲ ਰੱਖਣ ਦੀ ਲੋੜ ਹੈ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਔਰ ਬਹੁਤ ਭਾਰੀ ਮੈਂਡੇਟ ਲੋਕਾਂ ਨੇ ਦਿੱਤਾ ਔਰ ਖਾਸ ਕਰਕੇ ਪੰਜਾਬ ਦੇ ਲੋਕਾਂ ਨੇ। ਮੇਰੀ ਪ੍ਰਧਾਨਗੀ ਦੇ, ਜਦੋਂ ਰਾਜਾ ਵੜਿੰਗ ਪ੍ਰਧਾਨ, ਉਦੋਂ 7 ਸੀਟਾਂ ਜਿੱਤ ਜਾਣੀਆਂ, ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ। ਇਹਦੇ ਵਿੱਚ ਪਾਰਟੀ ਦੀ ਏਕਤਾ, ਪ੍ਰਤਾਪ ਸਿੰਘ ਬਾਜਵਾ ਹਰੀ, ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਤਮਾਮ ਸੀਨੀਅਰ ਲੀਡਰ ਰੰਧਾਵਾ ਸਾਹਿਬ, ਇਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ। ਅਸੀਂ ਸਾਰੇ ਮਿਲ ਕੇ ਚੁਣਾਵ ਲੜੇ ਔਰ ਅੱਜ ਇਸ ਪੋਜੀਸ਼ਨ ਤੇ ਪਹੁੰਚ ਗਏ ਹਾਂ ਕਿ ਕਾਂਗਰਸ ਪਾਰਟੀ ਦੁਬਾਰਾ ਫੇਰ ਆਪਣੇ ਬਲਬੂਤੇ ਤੇ ਆਪਣੇ ਪੈਰਾਂ ਤੇ ਪੰਜਾਬ 'ਚ ਖੜੀ ਹੋ ਗਈ।
ਕੀ ਕਹੋਗੇ ਜਿਹੜੇ ਭਾਜਪਾ 'ਚ ਚਲੇ ਗਏ, ਜਿਹੜੇ ਲੁਧਿਆਣੇ ਤੋਂ ਸਾਂਸਦ ਸੀਗੇ ਕਾਂਗਰਸ?
ਮੈਨੂੰ ਅਫਸੋਸ ਹੈ, ਅਫਸੋਸ ਹੈ। ਚੰਗਾ ਹੁੰਦਾ ਜੇ ਅੱਜ ਬਿੱਟੂ ਕਾਂਗਰਸ ਪਾਰਟੀ 'ਚ ਹੁੰਦਾ ਔਰ ਕਾਂਗਰਸ ਪਾਰਟੀ 'ਚੋਂ ਐਮਪੀ ਬਣਦਾ।
ਤਸਵੀਰਾਂ ਸੀਗੀਆਂ ਇਸ ਵਕਤ, ਤਸਵੀਰਾਂ ਨੇ ਤੇ ਪਰਿਵਾਰ ਪੂਰਾ ਨਾਲ ਹੈ। ਆ ਤਸਵੀਰਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਆਪਣੀ ਗੱਲ ਰੱਖਦੇ ਨਜ਼ਰ ਆਏ। ਜੇ ਗੱਲ ਕਰੀਏ ਇੰਡੀਆ ਅਲਾਈਅੰਸ ਦੀ ਤੇ ਨਾਲ ਦੇ ਨਾਲ ਰਵਨੀਤ ਬਿੱਟੂ ਦੇ ਵੀ ਤੰਜ ਕੱਸਦੇ ਨਜ਼ਰ ਆਏ ਅਮਰਿੰਦਰ ਸਿੰਘ ਰਾਜਾ ਵੜਿੰਗ। ਕੈਮਰਾ ਪਰਸਨ ਰੋਹਿਤ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਲੁਧਿਆਣਾ।